ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਅਸੀਂ ਆ ਰਹੇ ਸੀ ਨਕੋਦਰ ਤੋਂ ਤੇ ਨਕੋਦਰ ਤੋਂ ਅਸੀਂ ਪਹੁੰਚੇ ਹਾਂ ਇਸ ਵੇਲੇ ਫਿਲੌਰ। ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਉਤਸਵ ਦੇ ਸੰਬੰਧ ਵਿੱਚ ਸਾਰੇ ਹੀ ਪਿੰਡਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਤੇ ਅਸੀਂ ਲੰਘ ਰਹੇ ਸਾਂ ਫਿਲੌਰ ਦੇ ਵਿੱਚੋਂ ਤੇ ਫਿਲੌਰ ਇਸ ਵੇਲੇ ਇੰਨਾ ਸਜਾਇਆ ਹੋਇਆ ਕਿ ਅਸੀਂ ਦਰਸ਼ਨ ਕਰਨ ਲਈ ਰੁਕ ਗਏ ਹਾਂ। ਤੇ ਦਿਖਾਣੇ ਆ ਤੁਹਾਨੂੰ ਇਸ ਸ਼ਹਿਰ ਦਾ ਬਹੁਤ ਹੀ ਅਲੌਕਿਕ ਨਜ਼ਾਰਾ, ਜਿਹੜਾ ਮੈਨੂੰ ਲੱਗਦਾ ਪੂਰੇ Punjab 'ਚ ਪਹੁੰਚੇਗਾ। ਤੇ ਤੁਸੀਂ ਸ਼ੇਅਰ ਵੱਧ ਤੋਂ ਵੱਧ ਕਰਨਾ ਆ। ਆ ਬੱਚੇ ਵੀ ਨਾਲ ਸਾਡੇ ਜੁੜੇ ਆ। ਤੇ ਹੁਣ ਆਪਾਂ ਪਰਮਿਸ਼ਨ ਲੈਂਦੇ ਆ ਕਮੇਟੀ ਤੋਂ ਤੇ ਹੋ ਸਕਿਆ ਤਾਂ ਡਰੋਨ ਸ਼ਾਟ ਵੀ ਚਲਾਵਾਂਗੇ, ਠੀਕ ਹੈ। ਤੇ ਆਓ ਦਰਸ਼ਨ ਕਰਾਉਂਦੇ ਆ ਤੁਹਾਨੂੰ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਫਿਲੌਰ। ਬਹੁਤ ਹੀ ਖੂਬਸੂਰਤ ਸਜਾਇਆ ਹੋਇਆ ਹੈ ਤੇ ਤੁਸੀਂ ਦੇਖੋਗੇ ਮੇਰੇ ਪਿੱਛੇ। ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ। ਜੈ ਗੁਰਦੇਵ, ਧੰਨ ਗੁਰਦੇਵ। ਤੇ ਇਸ ਵੇਲੇ ਖੜੇ ਹਾਂ ਆਪਾਂ ਫਿਲੌਰ ਦੇ ਵਿੱਚ। ਸਾਡੇ ਭਾਜੀ ਨੇ ਵਿਸ਼ਾਲ ਜੀ, ਤੇ ਜੋ ਇਸ ਕਮੇਟੀ ਦੇ ਚੇਅਰਮੈਨ ਨੇ। ਤੇ ਗੁਰੂ ਘਰ ਜੋ ਪਿੱਛੇ ਤੁਹਾਨੂੰ ਦਿਖ ਰਿਹਾ ਜਾਂ ਡਰੋਨ ਸ਼ਾਟ ਦੇ ਨਾਲ ਤੁਸੀਂ ਦੇਖ ਰਹੇ ਹੋ, ਇਹ ਭਾਜੀ ਹੁਣਾਂ ਦੀ ਬਦੌਲਤ ਤੇ ਇੱਕ ਨਗਰ ਦੀ ਬਦੌਲਤ ਹੀ ਹੈ। ਤੇ ਬਹੁਤ ਸੋਹਣਾ ਗੁਰੂ ਘਰ ਸਜਾਇਆ ਹੋਇਆ ਹੈ। ਤੇ ਜਿਹੜੇ ਡਰੋਨ ਸ਼ਾਟ ਆਪਾਂ ਭਾਜੀ ਦੇ ਘਰ ਤੋਂ ਲਏ ਸੀ, ਤੇ ਲਗਭਗ ਇਸ ਨਗਰ ਦੇ ਵਿੱਚ ਤਕਰੀਬਨ ਕਹਿੰਦੇ 2 ਲੱਖ ਦਾ ਖਰਚਾ ਹੈ। ਤੇ ਨਾਲ ਦੀ ਨਾਲ ਜੋ ਤੁਹਾਨੂੰ ਪਿੱਛੇ ਗੁਰੂ ਘਰ ਦਿਖ ਰਿਹਾ ਨਾ, ਇਹਦੀ ਇਮਾਰਤ ਬਹੁਤ ਖੂਬਸੂਰਤ ਹੈ। ਤੇ ਆਓ ਦਿਖਾਉਂਦੇ ਹਾਂ ਇਸ ਨਗਰ ਦਾ ਬਹੁਤ ਹੀ ਖੂਬਸੂਰਤ ਤੇ ਅਲੌਕਿਕ ਨਜ਼ਾਰਾ ਡਰੋਨ ਦੀ ਨਜ਼ਰ ਦੇ ਨਾਲ। ਫਿਲੌਰ ਸ਼ਹਿਰ ਦਾ ਇਹ ਨਗਰ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਸਜਾਇਆ ਗਿਆ ਸੀ। ਚਾਰੋਂ ਪਾਸੇ ਲਾਈਟਾਂ ਹੀ ਲਾਈਟਾਂ ਲਗਾਈਆਂ ਗਈਆਂ ਸਨ। ਤੇ ਜੋ ਹਾਈਵੇ ਆ, ਜੋ ਮੈਨੂੰ ਲੱਗਦਾ ਨਕੋਦਰ ਤੋਂ ਆ ਰਿਹਾ ਹੈ ਤੇ ਫਿਲੌਰ ਨੂੰ ਜਾ ਰਿਹਾ ਹੈ, ਤੇ ਇਸ ਰੋਡ ਦੇ ਦੋਨੋਂ ਪਾਸੇ ਲਾਈਟਾਂ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ ਤੇ ਧੂਰ ਤੱਕ ਲਾਈਟਾਂ ਲੱਗੀਆਂ ਹੋਈਆਂ ਹੈ। ਮੈਨੂੰ ਲੱਗਦਾ ਨਹੀਂ ਕੋਈ ਰਾਹਗੀਰ ਜੋ ਬਿਨਾਂ ਰੁਕੇ ਇੱਥੇ ਜਾ ਗਿਆ ਹੋਏਗਾ। ਤੇ ਬਹੁਤ ਹੀ ਖੂਬਸੂਰਤ ਲੱਗ ਰਿਹਾ ਸੀ, ਕਿਉਂਕਿ ਰਾਤ ਦਾ ਸਮਾਂ ਸੀ, ਲਾਈਟਾਂ ਰਾਤ ਦੇ ਸਮੇਂ ਹੋਰ ਵੀ ਰੁਸ਼ਨਾ ਰਹੀਆਂ ਸੀ। ਤੇ ਗੁਰੂ ਘਰ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਜਾਇਆ ਗਿਆ ਸੀ। ਤੇ ਅਸੀਂ ਵੀ ਨਮਸਕਾਰ ਕਰਨ ਲਈ ਇੱਥੇ ਰੁਕ ਗਏ ਸਾਂ। ਕਹਿੰਦੇ ਹੁੰਦੇ ਆ, ਜਿਸ ਨੂੰ ਪ੍ਰਮਾਤਮਾ ਬੁਲਾਉਂਦਾ ਜਾਂ ਜਿਸ ਨੂੰ ਗੁਰੂ ਬੁਲਾਉਂਦਾ, ਉਹੀ ਦਰਸ਼ਨ ਕਰ ਸਕਦਾ ਹੈ। ਅਸੀਂ ਇੱਥੇ ਰੁਕੇ, ਕਾਫੀ ਸਮਾਂ ਬਿਤਾਇਆ ਤੇ ਪਿੰਡ ਵੱਲੋਂ ਵੀ ਸਾਨੂੰ ਬਹੁਤ ਹੀ ਸਤਿਕਾਰ ਮਾਣ ਦਿੱਤਾ ਗਿਆ ਤੇ ਅਸੀਂ ਪਿੰਡ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਸਾਨੂੰ ਆਪਣੇ ਗੁਰੂਆਂ ਦੇ ਜਨਮ ਦਿਨ ਇਸ ਤਰ੍ਹਾਂ ਹੀ ਮਨਾਉਣੇ ਚਾਹੀਦੇ ਹਨ ਤੇ ਨਾਲ ਦੀ ਨਾਲ ਸਾਨੂੰ ਉਹਨਾਂ ਦੀਆਂ ਸਿੱਖਿਆਵਾਂ ਦੀ ਵੀ ਪਾਲਣਾ ਕਰਨੀ ਚਾਹੀਦੀ ਹੈ। ਤੇ ਫਿਲੌਰ ਦਾ ਇਹ ਨਗਰ ਪੂਰੇ Punjab ਦੇ ਵਿੱਚ ਇਹ ਮੈਸੇਜ ਦੇ ਰਿਹਾ ਹੈ ਕਿ ਸਾਨੂੰ ਆਪਣੇ ਗੁਰੂਆਂ ਪੀਰਾਂ ਦੇ ਜਨਮ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਉਣੇ ਚਾਹੀਦੇ ਹਨ, ਭਾਈਚਾਰਾ ਤੇ ਏਕੇ ਨੂੰ ਬਰਕਰਾਰ ਰੱਖਣਾ ਚਾਹੀਦਾ ਹੈ। ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਸਾਡੇ ਵੀਰ ਭਾਈ ਜੋ ਹੱਡ ਭੰਨਵੀਂ ਮਿਹਨਤ ਕਰਦੇ ਨੇ ਜਾਂ ਜੋ Punjab ਦੇ ਵਿੱਚ ਸਾਡੇ ਵੀਰ ਰਹਿੰਦੇ ਨੇ, ਉਹਨਾਂ ਦੀ ਮਿਹਨਤ ਸਦਕਾ ਹੀ ਬਹੁਤ ਹੀ ਖੂਬਸੂਰਤ ਗੁਰੂ ਘਰ ਸਜਾਇਆ ਗਿਆ ਤੇ ਗੁਰੂ ਦੀਆਂ ਇਮਾਰਤਾਂ ਬਣਾਈਆਂ ਗਈਆਂ ਨੇ। ਤੇ ਪੂਰਾ ਇਲਾਕਾ ਮੈਨੂੰ ਲੱਗਦਾ ਦੂਰੋਂ ਹੀ ਨਜ਼ਰ ਆ ਰਿਹਾ ਹੈ। ਅਗਰ ਤੁਸੀਂ ਕਿਸੇ ਉੱਚੀ ਜਗ੍ਹਾ ਤੋਂ ਦੇਖੋਗੇ ਤਾਂ ਅਲੌਕਿਕ ਨਜ਼ਾਰਾ ਹੈ, ਜਿਵੇਂ ਤੁਸੀਂ ਡਰੋਨ ਦੀ ਨਜ਼ਰ ਦੇ ਨਾਲ ਦੇਖਿਆ। ਇਹ ਸਾਰੀਆਂ ਲਾਈਟਾਂ ਦਾ ਜੋ ਕੰਮ ਕੀਤਾ ਹੈ ਉਹ ਜਸਪਾਲ ਜੀ ਨੇ, ਜੋ ਲੋਕਲ ਹੀ ਨੇ ਇੱਥੇ ਦੇ, ਉਹਨਾਂ ਨੇ ਬਹੁਤ ਹੀ ਖੂਬਸੂਰਤ ਢੰਗ ਦੇ ਨਾਲ ਲਗਾਇਆ ਹੈ ਸਾਰਾ ਕੁਝ। ਨੰਬਰ ਉਹਨਾਂ ਦਾ ਮੈਂ ਦੇ ਦਿੱਤਾ ਹੈ, ਤੁਸੀਂ ਉਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ ਜੀ।
ਹੁਣ ਆਪਾਂ ਗੱਲ ਕਰਦੇ ਹਾਂ ਭਾਜੀ ਹੁਣਾਂ ਦੇ ਨਾਲ, ਵਿਸ਼ਾਲ ਜੀ ਜੋ ਚੇਅਰਮੈਨ ਨੇ।
ਹਾਂਜੀ, ਜੈ ਗੁਰਦੇਵ ਜੀ, ਧੰਨ ਗੁਰਦੇਵ ਸਾਰਿਆਂ ਨੂੰ ਸੰਗਤਾਂ ਨੂੰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਉਤਸਵ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਾਡੇ ਕੋਲ ਭਾਜੀ ਹੁਣੀ ਆਏ ਸੀਗੇ ਔਰ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੇ ਡਰੋਨ ਸ਼ਾਟ ਲਏ ਹੈਗੇ ਆ ਔਰ ਇਹਨਾਂ ਨੂੰ ਲਾਈਟਿੰਗ ਬੜੀ ਪਸੰਦ ਆਈ ਹੈਗੀ ਆ। ਤਾਂ ਇਹਨਾਂ ਨੇ ਸਾਰੇ ਨਗਰ ਦੀ ਜਿੰਨੀ ਵੀਡੀਓਗ੍ਰਾਫੀ ਕੀਤੀ ਆ, ਸਾਰੇ ਸ਼ਾਟ ਲੈ ਕੇ ਇਹਨੇ ਜਿਹੜਾ ਆ ਸਾਡੇ ਸਤਿਗੁਰੂ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜਾ ਕੈਪਚਰ ਕਰਕੇ ਜਿਹੜਾ ਆ ਇੱਕ ਵੀਡੀਓਜ਼ ਬਣਾਈਆਂ ਹੋਈਆਂ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਔਰ ਸਾਰੀਆਂ ਸੰਗਤਾਂ ਨੂੰ 649ਵੇਂ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਤੇ ਪਹੁੰਚਣ ਦੀ ਅਪੀਲ ਆ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ। ਮੁਹੱਲਾ ਰਵਿਦਾਸਪੁਰਾ, ਨੂਰਮਹਿਲ ਰੋਡ, ਫਿਲੌਰ। ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨਵਾਦ।
ਇਸ ਨਗਰ ਦੇ ਵਿੱਚ ਸ੍ਰੀ Guru Ravidas Ji Maharaj ਜੀ ਦਾ ਜਨਮ ਉਤਸਵ 31 ਜਨਵਰੀ ਔਰ 1 ਫਰਵਰੀ ਨੂੰ ਮਨਾਇਆ ਜਾ ਰਿਹਾ ਹੈ ਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਇਸ ਨਗਰ ਦੇ ਵਿੱਚ ਨਗਰ ਕੀਰਤਨ ਦੇਖਣ ਆਉਂਦੀਆਂ ਨੇ। ਭਾਜੀ ਹੁਣਾਂ ਵੱਲੋਂ ਵੀ ਤੁਹਾਨੂੰ ਮੈਸੇਜ ਲਗਾਇਆ ਗਿਆ ਹੈ, ਤੁਸੀਂ ਹੁੰਮ ਹੁਮਾ ਕੇ ਇੱਥੇ ਪਹੁੰਚ ਸਕਦੇ ਹੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਤੇ ਆਓ ਹੁਣ ਚੱਲਦੇ ਹਾਂ ਆਪਾਂ ਪਿੰਡ ਵੱਲ ਨੂੰ ਤੇ ਪਿੰਡ ਦੀਆਂ ਗਲੀਆਂ ਦੇ ਵਿੱਚ ਚੱਲਦੇ ਹਾਂ ਤੇ ਮਾਣਦੇ ਹਾਂ ਆਨੰਦ ਇੱਥੋਂ ਦੇ ਅਲੌਕਿਕ ਨਜ਼ਾਰੇ ਦਾ। ਅਤੇ ਜਿਵੇਂ ਅਸੀਂ ਪਿੰਡ ਦੀਆਂ ਗਲੀਆਂ ਦੇ ਵਿੱਚ ਘੁੰਮ ਰਹੇ ਸਾਂ, ਬਹੁਤ ਹੀ ਆਨੰਦ ਆ ਰਿਹਾ ਸੀ, ਕਿਉਂਕਿ ਸਾਡੇ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਵੱਖ-ਵੱਖ ਪਿੰਡਾਂ ਤੋਂ ਲੋਕ ਇੱਥੇ ਆਏ ਸਨ ਇਸ ਰੋਸ਼ਨੀ ਨੂੰ ਦੇਖਣ ਦੇ ਲਈ। ਤੇ ਜਿਵੇਂ ਜਿਵੇਂ ਅੱਗੇ ਵੱਧ ਰਹੇ ਸਾਂ ਤਾਂ ਸਾਨੂੰ ਇੱਕ ਸੱਜਣ ਮਿਲੇ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਨਾਲ ਹੀ ਅੱਧਾ ਕਿਲੋਮੀਟਰ ਦੀ ਦੂਰੀ ਤੇ ਪੈਦਲ ਹੀ ਇੱਕ ਪਿੰਡ ਹੈ ਨੰਗਲ। ਤੇ ਅਸੀਂ ਉਹਨਾਂ ਦੱਸੇ ਅਨੁਸਾਰ ਅਸੀਂ ਪਿੰਡ ਨੰਗਲ ਵੱਲ ਨੂੰ ਪੈਦਲ ਹੀ ਚੱਲ ਪਏ ਤੇ ਲਗਭਗ 500 ਮੀਟਰ ਦੀ ਦੂਰੀ ਤੇ ਹੀ ਸੀਗਾ ਪਿੰਡ। ਤੇ ਉਹ ਵੀ ਇਸੇ ਤਰ੍ਹਾਂ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸਜਾਇਆ ਗਿਆ ਹੈ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਪਰ ਹੁਣ ਸਾਡੇ ਕੋਲ ਸਮਾਂ ਬਹੁਤ ਘੱਟ ਸੀ, ਇਸ ਕਰਕੇ ਅਸੀਂ ਡਰੋਨ ਸ਼ਾਟ ਨਹੀਂ ਲੈ ਸਕੇ ਤੇ ਫਿਰ ਵੀ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਪਿੰਡ ਨੰਗਲ ਦੇ ਗੁਰਦੁਆਰਾ ਸਾਹਿਬ ਜੀ ਦੇ। ਤੇ ਜਿਵੇਂ ਹੀ ਪਿੰਡ ਨੰਗਲ ਦੇ ਵਿੱਚ ਅਸੀਂ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਸਾਡੀ ਨਜ਼ਰ ਪੈਂਦੀ ਹੈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਤੇ, ਜੋ ਕਿ ਸਾਡੇ ਰਹਿਬਰ ਨੇ, ਜਿਨ੍ਹਾਂ ਦੇ ਕਾਰਨ ਅਸੀਂ ਖੁੱਲ੍ਹੀ ਹਵਾ ਦੇ ਵਿੱਚ ਸਾਂਸ ਲੈ ਪਾ ਰਹੇ ਹਾਂ ਤਾਂ ਪੂਰੀ ਆਜ਼ਾਦੀ ਦੇ ਨਾਲ ਨਿੱਘ ਮਾਣ ਰਹੇ ਹਾਂ। ਪਿੰਡ ਨੰਗਲ ਨੇੜੇ ਫਿਲੌਰ ਬਹੁਤ ਹੀ ਖੂਬਸੂਰਤ ਢੰਗ ਦੇ ਨਾਲ ਸਜਾਇਆ ਗਿਆ ਸੀ, ਜਿਵੇਂ ਅਸੀਂ ਪਿੱਛੇ ਦੇਖ ਕੇ ਆਏ ਸਾਂ, ਤੇ ਉਸੇ ਤਰ੍ਹਾਂ ਇਸ ਪਿੰਡ ਨੂੰ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲਾਈਟਾਂ ਦੇ ਨਾਲ ਸਜਾਇਆ ਹੋਇਆ ਸੀ ਤੇ ਪੂਰਾ ਹੀ ਪਿੰਡ ਰੋਸ਼ਨਾ ਰਿਹਾ ਸੀ। ਤੇ ਸਾਡੇ ਕੋਲ ਜ਼ਿਆਦਾ ਸਮਾਂ ਨਹੀਂ ਸੀ, ਫਿਰ ਵੀ ਅਸੀਂ ਗੁਰੂ ਘਰ ਗਏ, ਦਰਸ਼ਨ ਕੀਤੇ ਤੇ ਉਸ ਤੋਂ ਬਾਅਦ ਅਸੀਂ ਕੁਝ ਪਿੰਡ ਦੇ ਸੱਜਣਾਂ ਨਾਲ ਮਿਲੇ, ਗੱਲਬਾਤ ਕੀਤੀ ਤੇ ਇੱਥੋਂ ਦੇ ਬਹੁਤ ਹੀ ਖੂਬਸੂਰਤ ਅਨੁਭਵ ਲੈ ਕੇ ਅਸੀਂ ਵਾਪਸ ਆਪਣੇ ਘਰ ਵੱਲ ਨੂੰ ਤੁਰ ਪਏ।
ਤੇ ਇਹ ਸੀ ਅੱਜ ਦੀ ਫੇਰੀ ਸਾਡੀ, ਤੇ ਅਸੀਂ ਦਰਸ਼ਨ ਕੀਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਵੱਖ-ਵੱਖ ਗੁਰੂ ਘਰਾਂ ਦੇ। ਤੇ ਆਪ ਸਭ ਜੀ ਨੂੰ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 649ਵੇਂ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅਸੀਂ ਆਸ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਸੱਜਣਾ ਮਿੱਤਰਾਂ ਅਤੇ ਵਿਦੇਸ਼ ਬੈਠੀ ਸੰਗਤ ਦੇ ਨਾਲ ਜ਼ਰੂਰ ਸਾਂਝਾ ਕਰਨਾ, ਤਾਂ ਕਿ ਉਹ ਵੀ ਇਸ ਅਨੁਭਵ ਨੂੰ ਮਹਿਸੂਸ ਕਰ ਸਕਣ, ਕਿਉਂਕਿ ਵਿਦੇਸ਼ਾਂ ਦੇ ਵਿੱਚ ਬੈਠੇ ਆ ਸਾਡੇ ਨਾਲੋਂ ਜ਼ਿਆਦਾ ਇਸ ਸਮੇਂ ਦੀ ਉਹਨਾਂ ਨੂੰ ਇੰਤਜ਼ਾਰ ਰਹਿੰਦਾ ਹੈ, ਕਿਉਂਕਿ ਵਿਦੇਸ਼ਾਂ ਤੋਂ ਆਉਣਾ ਬਹੁਤ ਮੁਸ਼ਕਲ ਹੋ ਜਾਂਦਾ। ਫਿਰ ਵੀ ਸਾਡੇ ਵੀਰ ਉੱਥੇ ਬੈਠੇ ਪੂਰਾ ਸਹਿਯੋਗ ਦਿੰਦੇ ਨੇ। ਇਲਾਕਾ ਨਿਵਾਸੀਆਂ ਵੱਲੋਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਤੇ ਇਸ ਪਿਆਰ ਦੇ ਲਈ ਅਸੀਂ ਰਿਣੀ ਰਹਾਂਗੇ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਆਪ ਸਾਰਿਆਂ ਦਾ ਜੀ।